ਦੇ ਵਿੱਚ ਨਹੀਂ ਹਨ।
ਜਿਹੜੀਆਂ ਗੱਲਾਂ ਸਿੱਖ ਕਰਦੇ ਨੇ, ਮੈਂ ਸੁਣ ਸੁਣ ਹੈਰਾਨ ਹੋ ਜਾਂਦਾ।
ਹੂੰ।
ਮਿੱਥ, ਮਿਰਾਕਲ, ਕਰਾਮਾਤ, ਚਮਤਕਾਰ, ਬੀਏ ਚ, ਐਮਏ ਚ, ਐਮਫਿਲ ਚ, ਪੀਐਚਡੀ ਚ ਸਾਡਾ ਸਿਲੇਬਸ ਹੈ।
ਅੱਛਾ ਜੀ।
ਅਸੀਂ ਕਲਾਸ 'ਚ ਪੜ੍ਹਾਉਂਦੇ ਹਾਂ ਇਹ।
ਹੂੰ।
ਜਿਵੇਂ ਕਵਿਤਾ ਵਾਸਤੇ ਅਲੰਕਾਰ ਹੁੰਦੇ ਨੇ, ਇਸ ਤਰ੍ਹਾਂ ਧਰਮ ਬਾਰੇ ਮਿੱਥ, ਧਰਮ ਵਾਸਤੇ ਮਿੱਥ ਤੇ ਮਿਰਾਕਲ ਹੁੰਦੇ ਨੇ।
ਹੂੰ।
ਦੁਨੀਆ ਦਾ ਕੋਈ ਧਰਮ ਮਿੱਥ ਤੇ ਮਿਰਾਕਲ ਤੋਂ ਬਗੈਰ ਨਹੀਂ ਹੈ। ਮਿੱਥਾਂ ਨੇ ਜਿਹੜੀਆਂ, ਉਹਦੀ ਵਿਆਖਿਆ ਕਰਨੀ ਆਉਣੀ ਚਾਹੀਦੀ ਹੁੰਦੀ ਹੈ।
ਹੂੰ।
ਭਾਈ ਸੰਤੋਖ ਸਿੰਘ ਜੀ ਨੇ ਪੁਰਾਣੀਆਂ ਮਿੱਥਾਂ ਤਾਂ ਪੇਸ਼ ਕੀਤੀਆਂ ਕੀਤੀਆਂ, ਬਹੁਤ ਸਾਰੀਆਂ ਮਿੱਥਾਂ ਇਹੋ ਜਿਹੀਆਂ ਨੇ ਜਿਹੜੀਆਂ ਉਹਨਾਂ ਨੇ ਆਪਣੇ ਕੋਲੋਂ ਘੜੀਆਂ। ਤੇ ਤੁਸੀਂ, ਮੈਂ ਇੱਕ ਐਗਜ਼ਾਮਪਲ ਦਿੰਦਾ ਤੁਹਾਨੂੰ।
ਹੂੰ। ਹੂੰ।
ਗੁਰੂ ਨਾਨਕ ਦੇਵ ਜੀ ਹਰਿਦੁਆਰ ਗਏ ਨੇ, ਹਰਿਦੁਆਰ ਇਤਿਹਾਸਕ ਤੌਰ ਤੇ ਗਏ ਸਨ, ਇਹ ਤਾਂ ਠੀਕ ਹੈ, ਲੇਕਿਨ ਉੱਥੇ ਭਾਈ ਸੰਤੋਖ ਸਿੰਘ ਸਾਖੀ ਲਿਖਦੇ ਨੇ ਹੁਣ, ਜਿਹੜੀ ਕਿ ਚਾਰਾਂ ਜਨਮ ਸਾਖੀਆਂ 'ਚ ਨਹੀਂ ਹੈ।
ਹਾਂਜੀ। ਹੂੰ। ਹੂੰ।
ਭਾਈ ਸੰਤੋਖ ਸਿੰਘ ਲਿਖਦੇ ਨੇ ਕਿ ਸੰਗਤ ਬੈਠੀ ਹੈ, ਮਹਾਰਾਜ ਉਪਦੇਸ਼ ਦੇ ਕੇ ਹਟੇ ਨੇ, ਦੇਖ ਰਹੇ ਨੇ ਕਿ ਮਾਤਾ ਗੰਗਾ ਹੱਥਾਂ 'ਚ ਸੋਨੇ ਦਾ ਥਾਲ ਹੀਰੇ ਮੋਤੀਆਂ ਨਾਲ ਭਰਿਆ ਹੋਇਆ ਲਈ ਆਉਂਦੇ ਨੇ। ਹੁਣ ਗੰਗਾ ਦੇਵੀ ਦਿਖਾਣੀ ਹੈ ਭਾਈ ਸੰਤੋਖ ਸਿੰਘ ਨੇ, ਪਾਣੀ ਦੀ ਤਾਂ ਸ਼ਕਲ ਨਹੀਂ ਬਣਦੀ ਕੋਈ, ਹਵਾ ਦੀ ਸ਼ਕਲ ਨਹੀਂ ਕੋਈ ਬਣਦੀ ਹੁੰਦੀ।
ਹੂੰ।
ਫਿਰ ਲਿਖਦੇ ਨੇ ਬਰਫ਼ ਦੀ ਬਣੀ ਹੋਈ ਪਰੀ ਸੀ,
ਅੱਛਾ।
ਸ਼ੇਪ ਦੇ ਦਿੱਤੀ ਨਾ, ਬਰਫ਼ ਦੀ ਬਣੀ ਹੋਈ ਪਰੀ ਮਾਤਾ ਗੰਗਾ ਜੀ ਹੱਥਾਂ 'ਚ ਸੋਨੇ ਦਾ ਥਾਲ ਮੋਤੀਆਂ ਨਾਲ ਭਰੀ ਲਿਆਏ, ਮਹਾਰਾਜ ਦੇ ਚਰਨਾਂ 'ਚ ਰੱਖ ਦਿੱਤਾ।
ਹਾਂ।
ਮਨਜ਼ੂਰ ਕਰੋ ਮਹਾਰਾਜ।
ਹੂੰ।
ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਧਨ ਦੌਲਤ ਨੂੰ ਅਸੀਂ ਪਸੰਦ ਨਹੀਂ ਕਰਦੇ ਤੇ ਲੈਂਦੇ ਨਹੀਂ। ਮਾਤਾ ਗੰਗਾ ਜੀ ਕਹਿਣ ਲੱਗੇ ਮਹਾਰਾਜ ਜੋ ਮੇਰੇ ਕੋਲ ਕੀਮਤੀ ਸੀ ਸੰਸਾਰ 'ਚ ਸਭ ਤੋਂ ਵੱਧ ਉਹ ਲੈ ਕੇ ਆਈ ਹਾਂ, ਮੈਂ ਆਪਣੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਆਪਣੇ ਵੱਲੋਂ ਦਿੱਤੀ ਭੇਟਾ ਨਹੀਂ ਰੱਖ ਸਕਦੀ, ਤੁਸੀਂ ਮਨਜ਼ੂਰ ਨਹੀਂ ਕਰੋਗੇ?
ਹੂੰ। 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 ਹੂੰ।
ਮਹਾਰਾਜ ਸਿੱਖਾਂ ਨੂੰ ਕਹਿੰਦੇ ਚੰਗਾ ਭਾਈ ਇਉਂ ਕਰੋ ਕਿ ਇਹਨੂੰ ਥਾਲ ਮੋਤੀਆਂ ਦਾ ਕਿਸੇ ਸੁਨਿਆਰੇ ਕੋਲ ਲੈ ਜਾਓ, ਇਹਦੇ ਬਦਲੇ ਪੈਸੇ ਲੈ ਆਓ, ਉਹਦੀਆਂ ਰਸਦਾਂ ਖਰੀਦੋ ਤੇ ਲੰਗਰ ਤਿਆਰ ਕਰੋ, ਸੰਗਤਾਂ ਨੂੰ ਆਪਾਂ ਲੰਗਰ ਛਕਾਵਾਂਗੇ।
ਹੂੰ।
ਬੈਠਣ ਦਾ ਇਸ਼ਾਰਾ ਕੀਤਾ, ਮਾਤਾ ਗੰਗਾ ਜੀ ਬੈਠ ਗਏ। ਪੁੱਛਿਆ ਫਿਰ ਆਉਣ ਦਾ ਕਾਰਨ? ਗੰਗਾ ਨੇ ਕਿਹਾ ਜੀ ਹਜ਼ਾਰਾਂ ਨਹੀਂ ਲੱਖਾਂ ਪ੍ਰਾਣੀ ਮੇਰੇ 'ਚ ਇਸ਼ਨਾਨ ਕਰਦੇ ਨੇ ਇਸ ਵਿਸ਼ਵਾਸ ਨਾਲ ਕਿ ਉਹਨਾਂ ਦੇ ਪਾਪ ਧੋਏ ਜਾਣਗੇ। ਪਾਪ ਤਾਂ ਉਹਨਾਂ ਦੇ ਧੋਏ ਜਾਂਦੇ ਨੇ, ਪਰ ਉਹਨਾਂ ਪਾਪਾਂ ਦਾ ਭਾਰ ਮੇਰੇ ਸਿਰ ਤੇ ਤਾਂ ਚੜ੍ਹਦਾ, ਮੇਰੇ ਪਾਪ ਕਿਵੇਂ ਧੋਏ ਜਾਣਗੇ, ਮੈਂ ਕਿਵੇਂ ਮੁਕਤ ਹੋਵਾਂਗੀ ਇਸ ਭਾਰ ਤੋਂ?
ਹੂੰ। ਹੂੰ।
ਮਹਾਰਾਜ ਕਹਿਣ ਲੱਗੇ ਸੌ ਸਾਲ ਬਾਅਦ ਆਏ ਚਾਹੇ ਚਾਹੇ ਹਜ਼ਾਰ ਸਾਲ ਬਾਅਦ, ਕੋਈ ਮਹਾਂਪੁਰਖ ਆਇਆ ਕਰੇਗਾ, ਉਹ ਤੁਹਾਡੇ ਤੀਰਥ ਤੇ ਇਸ਼ਨਾਨ ਕਰੇਗਾ, ਫਿਰ ਤੁਹਾਡੇ ਪਾਪ ਹਰਨ ਕਰਕੇ ਲੈ ਜਾ ਕਰੇਗਾ।
ਹੂੰ। ਹੂੰ।
ਹੱਥ ਜੋੜ ਕੇ ਮਾਤਾ ਗੰਗਾ ਨੇ ਕਿਹਾ ਮਹਾਰਾਜ ਕਰੋਗੇ ਇਸ਼ਨਾਨ ਫਿਰ ਤੁਸੀਂ? ਫਰਮਾਇਆ ਇਸ ਲਈ ਤਾਂ ਆਏ ਹਾਂ। ਸ਼ੁਕਰਾਨਾ ਕਰਕੇ ਮੱਥਾ ਟੇਕ ਕੇ ਮਾਤਾ ਗੰਗਾ ਫੇਰ ਵਾਪਸ ਚਲੇ ਗਏ।
ਹੂੰ।
ਹੁਣ ਭਾਈ ਸੰਤੋਖ ਸਿੰਘ ਜੀ ਨੇ ਇਹ ਮਿੱਥ ਘੜੀ ਹੈ।
ਹਾਂ।
ਇਹ ਮਿੱਥ ਘੜਨ ਦਾ ਉਦੇਸ਼ ਹੈ ਜਿਹੜਾ ਉਹਨਾਂ ਦਾ ਇਹ ਕਿ ਗੰਗਾ ਦੇ ਤੀਰਥ ਇਸ਼ਨਾਨ ਕਰਨ ਨਾ ਜਾਓ ਭਾਈ, ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ ਤੀਰਥ ਹੈ ਜਿਹੜਾ, ਉੱਥੇ ਗੰਗਾ ਦੇ ਭਾਰ ਵੀ ਉਤਰਨਗੇ। ਮੈਂ ਤਾਂ ਸਟੂਡੈਂਟ ਹਾਂ ਮਿੱਥ ਦਾ, ਮਿਰਾਕਲ ਦਾ। ਮੈਂ ਆਪਣੇ ਦਰਸ਼ਕਾਂ ਨੂੰ ਜਾਪਾਨੀ ਸ਼ਾਇਰ ਤੇ ਬੌਧ ਭਿੱਖੂ ਪੂਰਨ ਸਿੰਘ ਦਾ ਦੋਸਤ ਕਾਕੂਜ਼ੋ ਓਕਾਕੁਰਾ, ਉਹਨਾਂ ਦੀ ਕਿਤਾਬ ਹੈ ਬੁੱਕ ਆਫ ਟੀ।
ਹਾਂਜੀ।
ਮੈਂ ਪੰਜਾਬੀ ਚ ਅਨੁਵਾਦ ਕੀਤੀ ਹੈ ਚਾਹ ਨਾਮਾ। ਉਹਦੀ ਇੱਕ ਗੱਲ ਸੁਣਾਣਾ, ਫਿਰ ਪਤਾ ਲੱਗੇਗਾ ਕਿ ਮਿੱਥ ਕੀ ਹੁੰਦੀ ਹੈ ਤੇ ਮਿੱਥ ਘੜੀ ਦੀ ਕਿਵੇਂ ਹੈ।
ਹਾਂਜੀ।
ਇੱਕ ਅਧਿਆਇ ਹੈ ਇਸ ਕਿਤਾਬ 'ਚ ਔਨ ਫਲਾਵਰਸ, ਫੁੱਲਾਂ ਬਾਰੇ। ਓਕਾਕੁਰਾ ਲਿਖਦਾ ਹੈ ਕਿ ਫੁੱਲ ਧਰਤੀ ਨੂੰ ਤੇ ਮਨੁੱਖ ਨੂੰ ਬੇਸ਼ੁਮਾਰ ਪਿਆਰ ਕਰਦੇ ਨੇ। ਬੱਚੇ ਦਾ ਜਨਮ ਹੋਵੇ ਫੁੱਲ, ਵਿਆਹ ਸ਼ਾਦੀ ਹੋਵੇ ਫੁੱਲ। ਇਹ ਸ਼ਦਾਈ ਤਾਂ ਸਾਡੀਆਂ ਕਬਰਾਂ ਤੇ ਖਿੜਨੋਂ ਨਹੀਂ ਹਟਦੇ, ਪਰ ਬੰਦਾ ਇਹਨਾਂ ਨੂੰ ਉਜਾੜਨੋਂ ਨਹੀਂ ਹਟਦਾ।
ਹੂੰ।
ਉਜਾੜੇ ਤੇ ਉਜਾੜਾ, ਇੰਨਾ ਉਜਾੜਾ ਕੀਤਾ ਬੰਦੇ ਨੇ ਦਰਿੰਦਗੀ ਨਾਲ ਫੁੱਲਾਂ ਦਾ ਕਿ ਕਈ ਨਸਲਾਂ ਤਾਂ ਸਦਾ ਲਈ ਖਤਮ ਹੋ ਗਈਆਂ। Perhaps they have migrated to heaven. ਆਸ ਨਹੀਂ ਛੱਡਦਾ, ਚਲੋ ਕੋਈ ਨਹੀਂ, ਧਰਤੀ ਤੇ ਨਾ ਰਹੀਆਂ, ਬੰਦੇ ਨੇ ਨਹੀਂ ਰਹਿਣ ਦਿੱਤੀਆਂ, ਉੱਪਰ ਹੈਗੀਆਂ, ਉੱਪਰ ਦੇਖ ਲਾਂਗੇ ਜਾ ਕੇ ਆਪਾਂ। ਫਿਰ ਲਿਖਦਾ ਹੈ, ਇੱਕ ਫੁੱਲ ਸੀ ਜਿਹੜਾ ਧਰਤੀ ਤੇ ਰਹਿਣ ਦਾ ਇੱਛੁਕ ਸੀ, ਪਰ ਡਰਦਾ ਸੀ ਬੰਦੇ ਤੋਂ, ਬੰਦੇ ਦੀ ਦਰਿੰਦਗੀ ਤੋਂ।
ਹਾਂ।
ਉਹਨੇ ਰੱਬ ਅੱਗੇ ਅਰਦਾਸ ਕੀਤੀ, ਪਿਤਾ ਤੂੰ ਸ਼ਹਿਦ ਦੀ ਮੱਖੀ ਨੂੰ ਡੰਗ ਦੇ ਦਿੱਤਾ, ਬਚਣ ਵਾਸਤੇ ਇਹ ਡਰਾ ਤਾਂ ਸਕਦੀ ਹੈ। ਤੂੰ ਕੀੜੇ ਨੂੰ ਲੱਤਾਂ ਦੇ ਦਿੱਤੀਆਂ, ਜਾਨ ਬਚਾਉਣ ਲਈ ਇਹ ਦੌੜ ਤਾਂ ਸਕਦਾ।
ਹੂੰ।
ਮੈਨੂੰ ਨਾ ਡੰਗ ਦਿੱਤਾ ਨਾ ਲੱਤਾਂ ਦਿੱਤੀਆਂ, ਮੈਂ ਇੱਥੇ ਰਹਿਣਾ ਚਾਹਨਾ ਪਰ ਮੈਨੂੰ ਰਹਿਣ ਦੀ ਡਰ ਲੱਗਦਾ ਮੈਨੂੰ, ਮੈਂ ਬੰਦੇ ਹੱਥੋਂ ਉਜੜ ਜਾਊਂਗਾ, ਮੈਨੂੰ ਰਹਿਣ ਨਹੀਂ ਦੇਣਾ।
ਕੰਡਾ। ਹਾਂ।
ਰੱਬ ਨੇ ਉਹਦੀ ਫਰਿਆਦ, ਉਹਦੀ ਅਰਦਾਸ ਕਬੂਲ ਕਰਕੇ ਉਹਨੂੰ ਦੋ ਨਿੱਕੇ ਨਿੱਕੇ ਖੰਭ ਦੇ ਦਿੱਤੇ।
ਹੂੰ। ਹੂੰ।
Butterfly is the flying flower. ਤਿਤਲੀ ਸੀ ਜਿਹੜੀ, ਇਹ ਟਾਹਣੀ ਨਾਲ ਲੱਗਿਆ ਫੁੱਲ ਹੁੰਦਾ ਸੀ, ਇਹ ਉਹ ਫੁੱਲ ਹੈ ਜਿਹਦੀ ਅਰਦਾਸ ਮਨਜ਼ੂਰ ਹੋ ਗਈ।
ਹਾਂ।
ਰੱਬ ਜਿਨ੍ਹਾਂ ਦੀ ਅਰਦਾਸਾਂ ਮਨਜ਼ੂਰ ਕਰ ਦਿੰਦਾ ਹੈ, ਉਹਨਾਂ ਦੇ ਮੌਤ ਨਹੀਂ ਨੇੜੇ ਫਟਕਦੀ, ਖਤਰਾ ਨਹੀਂ ਨੇੜੇ ਫਟਕਦਾ ਤੇ ਖੰਭ ਨਿਕਲ ਆਉਂਦੇ ਨੇ ਉਹਨਾਂ ਦੇ। ਬਿਲਕੁਲ ਹੁਣ ਇਹ ਰਿਵਾਜ ਰਿਵਾਜ ਨਹੀਂ ਰਿਹਾ ਨਾ ਕਹਾਣੀਆਂ ਸੁਣਨ ਦਾ, ਸੁਣਾਉਣ ਦਾ। ਇਹਨਾਂ ਚੋਂ ਤੁਸੀਂ ਦੇਖੋ ਜਿਹਨਾਂ ਲੋਕਾਂ ਨੇ ਇਹਨਾਂ ਨੂੰ ਪਸੰਦ ਕੀਤਾ, ਰਵਿੰਦਰਨਾਥ ਟੈਗੋਰ ਹੈ।
ਹਾਂਜੀ।
ਮੈਂ ਕਿਤਾਬ ਲਿਖੀ ਰਵਿੰਦਰਨਾਥ ਟੈਗੋਰ ਤੇ, ਜਿਹੋ ਜਿਹਾ ਡੈਲੀਕੇਟ ਰਵਿੰਦਰਨਾਥ ਟੈਗੋਰ ਸੀ, ਮੇਰੀ ਇੱਛਾ ਹੋਈ ਕਿ ਸਿੱਖਾਂ ਦੇ ਸ਼ਾਇਰ, ਕਹਾਣੀਕਾਰ, ਨਾਵਲਕਾਰ ਇਹੋ ਜਿਹੇ ਡੈਲੀਕੇਟ ਹੋਣ।
ਹਾਂਜੀ। ਹੂੰ।
ਵਾਕ ਦੇਖੋ ਟੈਗੋਰ ਦਾ, ਕਹਾਣੀਆਂ ਦੀ ਗੱਲ ਚੱਲ ਰਹੀ ਹੈ ਨਾ, ਕਹਿੰਦਾ ਅਸੀਂ ਦਾਦੀ ਦੇ ਦੁਆਲੇ ਹੋ ਜਾਂਦੇ ਸ਼ਾਮ ਨੂੰ ਬੱਚੇ, ਦਾਦੀ ਕਹਾਣੀ ਸੁਣਾ।
ਹੂੰ।
ਦਾਦੀ ਕਹਾਣੀ ਸੁਣਾਉਣ ਲੱਗਦੀ, ਬੱਚਿਓ ਇੱਕ ਸੀ ਰਾਜਾ, ਇੱਕ ਸੀ ਉਹਦੀ ਰਾਣੀ।
ਹੂੰ।
ਅਸੀਂ ਬਹੁਤ ਖੁਸ਼ ਹੁੰਦੇ, ਤਾੜੀਆਂ ਮਾਰਨ ਲੱਗ ਜਾਂਦੇ, ਨਾਨੀ ਸਾਨੂੰ ਇਹੀ ਕਹਾਣੀ ਸੁਣਾਇਆ ਕਰ, ਇੱਕ ਸੀ ਰਾਜਾ ਇੱਕ ਸੀ ਰਾਣੀ।
ਹਾਂ। ਹਾਂ।
ਜਦੋਂ ਤੂੰ ਉਹ ਕਹਾਣੀ ਸੁਣਾਣੀ ਹੈ ਨਾ, ਇੱਕ ਸੀ ਰਾਜਾ ਦੋ ਸਨ ਉਹਦੇ ਰਾਣੀਆਂ, ਨਾਲੇ ਤੂੰ ਦੁਖੀ ਹੋਈ ਜਾਂਦੀ, ਨਾਲੇ ਅਸੀਂ ਦੁਖੀ ਹੋਈ ਜਾਂਦੇ ਹਾਂ। ਇਹ ਸਾਨੂੰ ਆਹ ਦੋ ਰਾਣੀ ਵਾਲੀ ਕਹਾਣੀ ਨਾ ਸੁਣਾਇਆ ਕਰ। ਕਹਾਣੀ, ਮਿੱਥ, ਮਿਰਾਕਲ, ਚਮਤਕਾਰ ਇਹ ਸਾਡੇ ਤੇ ਅਸਰ ਕਰਦੇ ਨੇ, ਸਾਡੀਆਂ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ, ਅਸੀਂ ਹੱਸਣ ਲੱਗ ਜਾਂਦੇ ਹਾਂ।
ਹਾਂ।
ਇਹ ਇਹਨਾਂ ਦੀ ਇਹਨਾਂ 'ਚ ਤਾਕਤ ਹੈ, ਇਹ ਬਹੁਤ ਡੈਲੀਕੇਟ ਚੀਜ਼ਾਂ ਨੇ।
ਬਿਲਕੁਲ, ਸੁੱਖ ਵੀ ਭਾਲਦੇ ਹਾਂ ਅਸੀਂ ਉਹਨਾਂ।
ਹੂੰ।